ਹਜ਼ੂਰ, ਕੋਈ ਵੀ ਨਾਈ ਸਿੱਖ ਦੇ ਕੇਸ ਕੱਟਣ ਨੂੰ ਤਿਆਰ ਨਹੀਂ ਹੁੰਦਾ। ਉਹਨਾਂ ਨੂੰ ਤਾਰੂ ਸਿੰਘ ਤੋਂ ਭੈ ਆਉਂਦਾ ਹੈ ਔਰ ਦੁਹਾਈ ਪਾ ਪਾ ਰੋਂਦੇ ਨੇ।
ਕਾਲ ਕੋਠੜੀ ਚ ਪਾ ਦਿਓ ਸਾਰਿਆਂ ਨੂੰ। ਜਲਦੀ ਜਲਾਦ ਬੁਲਾਓ, ਇਸ ਦੀ ਖੋਪੜੀ ਲਾਹ ਦਿਓ। ਮੈਂ ਇਸ ਦੇ ਸਿਰ ਤੇ ਕੇਸ ਵੇਖਣਾ ਨਹੀਂ ਚਾਹੁੰਦਾ।
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਸੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ।